ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਲਾਸਾਨੀ ਕੁਰਬਾਨੀ ਸਿੱਖ ਇਤਿਹਾਸ ਦੇ ਵਿੱਚ ਵੱਡੇ ਸਾਹਿਬਜ਼ਾਦੇ ਔਰ ਛੋਟੇ ਸਾਹਿਬਜ਼ਾਦੇ ਤੇਰਾ ਨੂੰ ਸਮਰਪਿਤ ਜਿਹੜਾ ਇਹ ਮਾਰਚ ਕੱਢਿਆ ਜਾ ਰਿਹਾ ਔਰ ਇਹ ਕਾਬਲੇ ਗੌਰ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਜਿਹੜਾ ਸਿੱਖੀ ਦਾ ਹਰਿਆਵਲ ਦਸਤਾ ਪਰ ਫੁੱਲਿਤ ਰਹੇ ਤਾਂ ਬੱਚਿਆਂ ਨੂੰ ਇਹਨਾਂ ਜੜਾਂ ਦੇ ਨਾਲ ਜੋੜ ਕੇ ਰੱਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਜਿਵੇਂ ਇੱਕ ਉਦਾਹਰਣ ਅਸੀਂ ਲੈ ਕੇ ਚੱਲਦੇ ਹਾਂ ਜਿਹੜਾ ਰੁੱਖ ਜੜਾਂ ਦੇ ਨਾਲ ਜੁੜਿਆ ਹੁੰਦਾ ਹੈ ਉਹੀ ਹਰਿਆ ਭਰਿਆ ਹੁੰਦਾ ਹੈ ਜਿਹੜਾ ਜੜਾ ਦੁੱਖੜ ਜਾਏ ਉਹ ਫਿਰ ਸੁੱਕ ਜਾਂਦਾ ਹੈ ਪੈਰਾਂ ਇਠ ਮਦੋਲਿਆ ਜਾਂਦਾ ਤੇ ਅਸੀਂ ਜੇ ਚਾਹੁੰਦੇ ਆ ਕਿ ਸਿੱਖੀ ਸਪਿਰਿਟ ਜਿਹੜੀ ਹੈ ਤੇ ਸਿੱਖੀ ਦਾ ਜਿਹੜਾ ਹਰੀਆਵਲ ਦਿਸਦਾ ਹੈ ਉੱਪਰ ਫੁੱਲੇ ਤੇ ਰਹੇ ਤਾਂ ਬੱਚਿਆਂ ਨੂੰ ਇਹਨਾਂ ਦਿਨਾਂ ਦੇ ਨਾਲ ਜੋੜ ਕੇ ਰੱਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਸੀਂ ਆਪ ਦੇਖ ਸਕਦੇ ਹੋ ਹੁਣ 25 ਦਸੰਬਰ ਹੈ ਸਾਰੇ ਧਰਮ ਸਤਕਾਰਯੋਗ ਨੇ ਤੇ ਆਮ ਸਕੂਲਾਂ ਦੇ ਵਿੱਚ ਜਦੋਂ ਬੱਚਿਆਂ ਨੂੰ ਡਰੈਸ ਅਪ ਕਰਕੇ ਇੱਕ ਖਾਸ ਦਿਨ ਵਾਸਤੇ ਕਿਹਾ ਜਾਂਦਾ ਤਾਂ ਬੱਚੇ ਕੁਐਸਚਨ ਕਰਦੇ ਨੇ ਕਿ ਇਹ ਕਿਉਂ ਡਰੈਸ ਅਪ ਹੋਏ ਆ ਤੇ ਪਤਾ ਲੱਗ ਜਾਂਦਾ ਕਿ ਅੱਜ ਆਹ ਦਿਨ ਨੂੰ ਮਨਾਉਣ ਵਾਸਤੇ ਸੀ ਜਾ ਰਹੇ ਆ ਇਦਾਂ ਹੀ ਇਹਨਾਂ ਨੂੰ ਮਾਰਚ ਦੇ ਵਿੱਚ ਜਦੋਂ ਪੈਦਲ ਲਿਜਾਇਆ ਜਾਵੇਗਾ ਤੇ ਆਪਣੇ ਆਪ ਇਹ ਪ੍ਰਸ਼ਨ ਕਰਨਗੇ ਕਿ ਕਿਸ ਵਾਸਤੇ ਕੱਢਿਆ ਜਾ ਰਿਹਾ ਤੇ ਇਹਨਾਂ ਨੂੰ ਉਸ ਕੁਰਬਾਨੀ ਦੇ ਨਾਲ ਜੋੜਨ ਦਾ ਸਭ ਤੋਂ ਵਧੀਆ ਚੱਲ ਰਿਹਾ ਔਰ ਇਹ ਜਿਹੜੇ ਜਿਨ੍ਹਾਂ ਨੇ ਉਪਰਾਲਾ ਕੀਤਾ ਉਹਨਾਂ ਦੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਗੇ ਵਾਸਤੇ ਵੀ ਇਹੋ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਦਸਮੇਸ਼ ਪਿਤਾ ਹਰਬੰਸ ਬਾਨੀ ਅੰਬਰ ਦੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਚਾਰੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਸ੍ਰੀ ਗੁਰੂ ਅੰਗਦ ਦੇ ਨਵਾਸ ਅਤੇ ਮਾਤਾ ਕੀਬੀ ਜੀ ਟਰਸਟ ਵੱਲੋਂ ਸ਼੍ਰੋਮਣੀ ਗੋਤਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਸਹਿਯੋਗ ਦੇ ਨਾਲ ਅਤੇ ਹੋਰ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਲਾਸਾਨੀ ਸ਼ਹੀਦੀ ਮਾਰਚ ਰੇ ਸਾਹਿਬ ਕਿਤਰਾ ਇਸ ਵਾਰ ਵੀ ਉਹ ਬਾਤ ਪੜਾਈ ਕੋ ਤੋਂ ਆਰੰਭ ਹੋ ਰਿਹਾ ਹੈ ਜਿਹੜੇ ਗੁਰੂ ਅਕਾਲ ਪੁਰਖ ਜੀ ਨੇ ਕਿਹਾ ਸੀਗਾ ਇਹ ਸਾਰੀਆਂ ਸੰਗਤਾਂ ਇਸ ਅਸਥੀ ਮਾਰਥ ਦੇ ਵਿੱਚ ਪਹੁੰਚਿਆ ਨੇ ਸਾਰੀਆਂ ਸੰਗਤਾਂ ਦਾ ਧੰਨਵਾਦ ਤੇ ਚਾਰੇ ਸਰ ਜਾਤੇ ਮਾਤਾ ਗੁਜਰਕੌਰ ਦੀ ਧੀਰੂ ਲੱਖ ਲੱਖ ਵਾਰ ਪ੍ਰਣਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਕਿ ਹਰ ਸਾਲ ਦੀ ਤਰ੍ਹਾਂ ਮਾਤਾ ਕੀਵੀ ਜੀ ਮੈਮੋਰੀਅਲ ਟਰਸਟ ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਨਿਵਾਸ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਤੇ ਸ਼੍ਰੋਮਣੀ ਪੰਥਕਾਲੀ ਬੁੱਢਾ ਦਲ ਦੇ ਨਿਗੇ ਸਹਿਯੋਗ ਨਾਲ ਦਸ਼ਮੇਸ਼ ਪੀਤਾ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਆ ਜੋ ਕਿ ਲਾਸਾਨੀ ਸ਼ਹੀਦੀ ਮਾਰਚ ਕੱਢਿਆ ਜਾਂਦਾ ਹੈ ਉਹ ਅੱਜ ਵੀ 23 ਦਸੰਬਰ ਨੂੰ 2025 ਨੂੰ ਇਥੇ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੋਂ ਸ਼ੁਰੂ ਹੋ ਕੇ ਹਾਲਗੇਟ ਹਾਲ ਬਾਜ਼ਾਰ ਟਾਊਨ ਹਾਲ ਵੇ ਰਾਸਤੇ ਮਾਰਗ ਤੋਂ ਹੁੰਦਾ ਹੋਇਆ ਗੁਰਦੁਆਰਾ ਬੁਰਜ ਖਾਲੀ ਫੂਲਾ ਸਿੰਘ ਜੀ ਵਿਖੇ ਸਮਾਪਤ ਹੋਏਗਾ ਜਿਹਦੇ ਵਿੱਚ ਆਪ ਜੀ ਜਿਵੇਂ ਦੇਖ ਰਹੇ ਹੋ 1000 ਦੇ ਕਰੀਬ ਅਲੱਗ ਅਲੱਗ ਲਗਭਗ ਜੋ ਵਖ ਵਖ ਖੁਲਾ ਦੇ ਬੱਚੇ ਸਕੂਲ ਬੈਂਡ ਸ਼ਬਦੀ ਜਥੇ ਗਿੱਤ ਕਾ ਪਾਰਟੀਆਂ ਜਾਂ ਹੋਰ ਜਿਹੜੇ ਖਾਲਸਾਈ ਰੂਪ ਦੇ ਵਿੱਚ ਤਿਆਰ ਵਰ ਤਿਆਰ ਬੱਚੇ ਨੇ ਪੰਜ ਪਿਆਰੇ ਨੇ ਨਿਸ਼ਾਨਚੀ ਨਹੀਂ ਜੋ ਇਹ ਸਭ ਸ਼ੀਦੀ ਮਰਜ਼ ਦੇ ਵਿੱਚ ਹਿੱਸਾ ਲੈਣਗੇ ਤਾਂ ਜੋ ਆਪਣੇ ਨੌਜਵਾਨ ਬੱਚੇ ਨੇ ਜਵਾਨ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਸਹਿਬਜ਼ਾਦੇ ਦੀ ਕੁਰਬਾਨੀ ਦੇ ਇਤਿਹਾਸ ਤੋਂ ਜਾਣੂ ਕਰਾਇਆ ਜਾ ਸਕੇ ਉਹਨਾਂ ਨੂੰ ਅਹਿਸਾਸ ਕਰਾਇਆ ਜਾ ਸਕੇ ਕਿ ਸਾਡੇ ਗੁਰੂ ਸਾਹਿਬ ਨੇ ਆਪਣੇ ਸਿੱਖੀ ਸਰੂਪ ਲਈ ਧਰਮ ਦੀ ਰੱਖਿਆ ਲਈ ਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਪਣਾ ਸਰਬੰਸਵਾਰ ਦਿੱਤਾ ਤੇ ਸਾਨੂੰ ਉਸ ਰੂਪ ਨੂੰ ਜੋ ਹੈ ਆਪਣਾ ਕਾਇਮ ਰੱਖਣਾ ਚਾਹੀਦਾ